ਅਸੀਂ ਜਾ ਰਹੇ ਹਾਂ ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਦੇ ਲਈ। ਸੋ ਸਾਡਾ 450 ਸ਼ਰਧਾਲੂਆਂ ਦਾ ਜੱਥਾ ਇਸ ਤਰ੍ਹਾਂ ਪਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਆਪਣੀ ਯਾਤਰਾ ਦੀ ਸ਼ੁਰੂਆਤ ਕਰਦਾ ਹੈ।
ਸਤਿਗੁਰ ਨੂੰ ਮਿਲਣਾ ਈ, ਆਪਣਾ ਆਪ ਗਵਾਉਣਾ ਪੈਣਾ। ਵਾਹਿਗੁਰੂ ਨੂੰ ਮਿਲਣਾ ਈ, ਆਪਣਾ ਆਪ ਗਵਾਉਣਾ ਪੈਣਾ। ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਆਖੀਏ ਪੰਜ ਛੇ ਰੋਟੀਆਂ ਖਾ ਕੇ ਰਾਤ ਨੂੰ ਅੰਮ੍ਰਿਤ ਵੇਲੇ ਉੱਠੀਏ, ਉਹ ਤੇ ਰੱਬ ਹੀ ਜਾਣਦਾ ਨਾ। ਸੁੱਤਿਆਂ ਨਹੀਂ ਗੱਲ ਬਣਦੀ, ਅੰਮ੍ਰਿਤ ਵੇਲੇ ਹੀ ਉੱਠਣਾ ਪੈਣਾ। ਸੁੱਤਿਆਂ ਨਹੀਂ ਗੱਲ ਬਣਨੀ, ਅੰਮ੍ਰਿਤ ਵੇਲੇ ਹੀ ਉੱਠਣਾ ਪੈਣਾ। ਵਾਹਿਗੁਰੂ ਨੂੰ ਮਿਲਣਾ ਈ।
ਸਾਡੀਆਂ ਬੱਸਾਂ ਭਾਰਤ ਪਾਕਿਸਤਾਨ ਬਾਰਡਰ ਤੇ ਪਹੁੰਚ ਚੁੱਕੀਆਂ ਹੈ ਤੇ ਸਾਰੇ ਸ਼ਰਧਾਲੂ ਆਪਣਾ ਆਪਣਾ ਸਮਾਨ ਲਾਹ ਕੇ ਲਾਈਨਾਂ ਵਿੱਚ ਲੱਗ ਚੁੱਕੇ ਆ। ਸਾਰਿਆਂ ਨੇ ਆਪਣੇ ਪਾਸਪੋਰਟ ਤੇ ਆਪਣੇ ਆਪਣੇ ਕਾਗਜ਼ ਜਿਹੜੇ ਜ਼ਰੂਰੀ ਆ ਬਾਰਡਰ ਪਾਰ ਕਰਨ ਦੇ ਲਈ ਆਪਣੇ ਆਪਣੇ ਹੱਥਾਂ ਦੇ ਵਿੱਚ ਫੜ ਲਏ ਆ। ਇਹ ਹੈਗਾ atari ਤੇ ਇੱਥੋਂ ਭਾਰਤ ਪਾਕਿਸਤਾਨ ਬਾਰਡਰ 1 ਕਿਲੋਮੀਟਰ ਤੇ ਲਾਹੌਰ ਪੈਂਦਾ ਇੱਥੋਂ 23 ਕਿਲੋਮੀਟਰ। ਮੈਂ ਵੀ ਆਪਣੇ ਦਸਤਾਵੇਜ਼ ਬਾਹਰ ਕੱਢ ਲਏ ਆ ਤੇ ਇੱਥੋਂ ਫਿਰ atari ਤੋਂ bagga border ਤੱਕ ਬੱਸਿਸ ਦੇ ਦੁਆਰਾ ਲਿਜਾਇਆ ਜਾਏਗਾ ਸਾਰੇ ਸ਼ਰਧਾਲੂਆਂ ਨੂੰ। ਲਓ ਜੀ, ਅਸੀਂ ਪਹੁੰਚ ਗਏ ਹਾਂ bagga border ਤੇ ਇਹ ਸਾਹਮਣੇ ਰਿਹਾ ਬਾਰਡਰ, pakista ਸ਼ੁਰੂ ਹੋ ਜਾਣਾ ਇੱਥੋਂ। ਤੇ ਇਹ ਉਹ ਜਗ੍ਹਾ ਹੈ ਜਿੱਥੇ ਪਰੇਡ ਹੁੰਦੀ ਹੈ ਤੇ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ। ਪਾਕਿਸਤਾਨ ਵਾਲੇ ਪਾਸੇ ਵਾਹਗੇ ਤੋਂ ਬਾਅਦ ਇਹਨਾਂ ਨੇ ਇਸ ਤਰ੍ਹਾਂ ਸਵਾਗਤ ਦੇ ਲਈ ਟੈਂਟ ਲਗਾਇਆ ਹੋਇਆ ਹੈ, ਕੁਰਸੀਆਂ ਲਗਾਈਆਂ ਹੋਈਆਂ ਹੈ। ਜਦੋਂ ਐਂਟਰ ਕੀਤੇ ਇੱਥੇ ਤਾਂ ਉਹਨਾਂ ਨੇ ਉੱਪਰੋਂ ਫੁੱਲ ਸੁੱਟਣੇ ਸ਼ੁਰੂ ਕਰ ਦਿੱਤੇ ਤੇ ਬੀਬੀਆਂ ਦੇ, ਬਜ਼ੁਰਗਾਂ ਦੇ ਗਲਾਂ ਦੇ ਵਿੱਚ ਉਹਨਾਂ ਨੇ ਗੁਲਾਬ ਦੇ ਫੁੱਲਾਂ ਦੇ ਹਾਰ ਪਾਏ ਤੇ ਬੀਬੀਆਂ ਬਹੁਤ ਜ਼ਿਆਦਾ ਖੁਸ਼ ਹੈ। ਸਵਾਗਤ ਤੋਂ ਬਾਅਦ ਅਸੀਂ ਆਪਣੀਆਂ ਬੱਸਾਂ ਦੇ ਵਿੱਚ ਬੈਠ ਚੁੱਕੇ ਹਾਂ। ਸਾਡੇ ਪਾਸਪੋਰਟ ਤੇ ਸਮਾਨ ਨੂੰ ਚੈੱਕ ਕਰ ਲਿਆ ਉਹਨਾਂ ਨੇ ਤੇ ਅਸੀਂ ਹੁਣ ਜਾ ਰਹੇ ਹਾਂ ਹਸਨ ਅਬਦਾਲ, ਜੋ ਕਿ ਅਟਕ ਦੇ ਵਿੱਚ ਹੈ, ਤੇ ਉੱਥੇ ਅਸੀਂ ਜਾਵਾਂਗੇ ਗੁਰਦੁਆਰਾ ਸ਼੍ਰੀ panja sahib, ਜੋ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ। ਸਫ਼ਰ ਲਗਭਗ 8-9 ਘੰਟੇ ਦਾ ਦੱਸ ਰਹੇ ਆ ਤੇ ਫਿਰ ਇਸ ਕਰਕੇ ਰਾਸਤੇ ਦੇ ਵਿੱਚ ਇਹਨਾਂ ਨੇ 2 ਜਾਂ 3 ਵਾਰੀ ਸਾਨੂੰ ਕਿਸੇ ਨਾ ਕਿਸੇ ਢਾਬੇ ਦੇ ਉੱਤੇ ਰੋਕਣਾ ਤਾਂ ਕਿ ਲੋਕ ਫਰੈਸ਼ ਹੋ ਸਕਣ ਜਾਂ ਚਾਹ ਪਾਣੀ ਪੀ ਸਕਣ। ਜਸਟ 10-10 ਮਿੰਟ ਦੀ ਇਹਨਾਂ ਨੇ ਬ੍ਰੇਕ ਦੇਣੀ ਹੈ। ਲੰਬੇ ਸਫ਼ਰ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ panja sahib. ਆਉਂਦੇ ਆਉਂਦੇ ਇੱਥੇ ਹਨੇਰਾ ਹੋ ਚੁੱਕਿਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਬੰਦਾ ਆਪਣੇ ਆਪ ਨੂੰ ਧੰਨ ਮਹਿਸੂਸ ਕਰਦਾ। ਇਹ ਹੈ ਉਹ ਪੱਥਰ ਜਿਹਨੂੰ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੰਜੇ ਦੇ ਨਾਲ ਰੋਕਿਆ ਸੀਗਾ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ panja sahib ਪਿਆ ਸੀਗਾ। ਇਸ ਪੰਜੇ ਦੇ ਪਿੱਛੇ ਕੀ ਕਹਾਣੀ ਮੈਂ ਕੱਲ੍ਹ ਦੱਸਾਂਗੀ, ਕਿਉਂਕਿ ਅਸੀਂ ਕੱਲ੍ਹ ਵਲੀ ਕੰਧਾਰੀ ਜਾ ਰਹੇ ਹਾਂ, ਜਿਨ੍ਹਾਂ ਨੇ ਇਹ ਪੱਥਰ ਗੁੱਸੇ ਦੇ ਵਿੱਚ ਆ ਕੇ ਰੋੜਿਆ ਸੀਗਾ ਤੇ ਗੁਰੂ ਨਾਨਕ ਦੇਵ ਜੀ ਨੇ ਇਸ ਪੱਥਰ ਨੂੰ ਰੋਕ ਲਿਆ ਸੀਗਾ। ਇਸ sarovar ਦਾ ਪਾਣੀ ਬਹੁਤ ਜ਼ਿਆਦਾ ਚਿਲਡ ਹੈ, ਬਹੁਤ ਜ਼ਿਆਦਾ ਠੰਡਾ ਹੈ ਤੇ ਸਾਰੇ ਨੌਜਵਾਨ ਬੱਚੇ, ਬਜ਼ੁਰਗ ਸਾਰੇ ਇਸ਼ਨਾਨ ਕਰ ਰਹੇ ਆ।
ਸਾਰੀਆਂ ਸੰਗਤਾਂ ਇਸ਼ਨਾਨ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੋਂ ਬਾਹਰ ਵਲੀ ਕੰਧਾਰੀ ਜਾਣ ਦੇ ਲਈ ਤਿਆਰ ਹੋ ਕੇ ਖੜ੍ਹੀਆਂ। ETPB ਦੇ ਜਵਾਨ ਜਾਂ ਲੋਕਲ ਪੁਲਿਸ ਹੈਗੀ, ਉਹ ਸਾਰੀਆਂ ਇੰਸਟਰਕਸ਼ਨਸ ਦੇ ਰਹੇ ਹੈ ਕਿ ਉੱਪਰ ਜਾਣ ਦੇ ਲਈ ਕਿੰਨਾ ਟਾਈਮ ਲੱਗੂਗਾ, ਕਿਹਨਾਂ ਨੂੰ ਜਾਣਾ ਚਾਹੀਦਾ, ਕਿਹਨਾਂ ਨੂੰ ਨਹੀਂ ਜਾਣਾ ਚਾਹੀਦਾ। ਸੋ ਜਿਨ੍ਹਾਂ ਦੀ ਸਮਰੱਥਾ ਹੈਗੀ, ਉਹ ਸਾਰੇ ਹੀ ਸੱਜ ਚੁੱਕੇ ਆ। ਲਗਭਗ ਪੈਦਲ 1 ਤੋਂ ਸਵਾ ਜਾਂ 1.5 ਘੰਟੇ ਦਾ ਰਸਤਾ ਹੈ। ਬਜ਼ੁਰਗਾਂ ਨੂੰ 1.5 ਘੰਟਾ ਆਰਾਮ ਨਾਲ ਲੱਗ ਜਾਣਾ ਤੁਰਨ ਦੇ ਲਈ। ਗਰਮੀ ਵੀ ਕਾਫੀ ਹੈ।
चले जाएंगे, आप ना परेशान हो।
हेलो, वली कंधारी गए नहीं कभी? गई हो? थक जाएंगे ऊपर जाते जाते हैं पूरा। तो आप हम लोगों को देखने के लिए आए हो कि कैसे चढ़ रहे हैं? हैं? एंजॉय करो।
ਕੁਛ ਨਹੀਂ ਹੁੰਦਾ, 10 ਮਿੰਟ ਲੇਟ ਜਾ ਵੜਾਂਗੇ।
ਇਹ ਕੋਈ ਰੇਸ ਥੋੜ੍ਹੀ ਹੈ, ਇੰਜੋਏ ਕਰੋ, ਸੀਨ ਹੈ। ਇਹ ਪਤਾ ਨਹੀਂ ਕੀ ਲਿਖਿਆ ਹੋਇਆ ਉਰਦੂ ਦੇ ਵਿੱਚ, ਮਤਲਬ ਕੁਛ ਚੰਗਾ ਹੀ ਲਿਖਿਆ ਹੋਣਾ। ਇਹ ਹੈਗਾ ਸਾਰਾ ਸੀਨ ਹਸਨ ਅਬਦਾਲ ਦਾ। ਹਸਨ ਅਬਦਾਲ ਦੇ ਵਿੱਚ ਇਸ ਤਰ੍ਹਾਂ ਦੇ ਘਰ ਹੈ। ਇਹ ਪਹਾੜ ਜਿਹੜੇ ਆ ਕੰਕਰੀਟ ਵਾਲੇ ਆ, ਮਤਲਬ ਮੈਨੂੰ ਲੱਗਦਾ ਕਿ ਸੜਕਾਂ ਸੁੜਕਾਂ ਬਣਾਉਣ ਦੇ ਲਈ ਕੰਮ ਦੇ ਵਿੱਚ ਆ ਜਾਂਦੇ ਹੋਣੇ ਆ ਇਹ ਪੱਥਰ। ਕਈ ਸ਼ਰਧਾਲੂ ਕਾਫੀ ਅੱਗੇ ਜਾ ਚੁੱਕੇ ਆ ਅਤੇ ਕਈ ਮੇਰੇ ਵਰਗੇ ਆਰਾਮ ਆਰਾਮ ਦੇ ਨਾਲ ਆ ਰਹੇ ਆ। ਅਤੇ ਇੱਥੇ ਕਾਫੀ ਧੁੱਪ ਵੀ ਹੈਗੀ ਹੈ ਅਤੇ ਉੱਪਰ ਜਾਂਦਿਆਂ ਜਾਂਦਿਆਂ ਟਾਵਾਂ ਟਾਵਾਂ ਹੀ ਕੋਈ ਕੋਈ ਰੁੱਖ ਹੈ, ਪਰ ਫਿਰ ਵੀ ਚਾਹੇ ਰੁੱਖ ਹੈਗਾ ਚਾਹੇ ਨਹੀਂ ਹੈਗਾ, ਬੈਠਣ ਦੀ ਜ਼ਰੂਰਤ ਪੈਂਦੀ ਹੈ ਕਿਉਂਕਿ ਸਾਹ ਵੀ ਫੁੱਲਦਾ। ਅਤੇ ਇਸ ਤਰ੍ਹਾਂ ਆਪਾਂ ਜਾ ਰਹੇ ਹਾਂ। ਮੈਂ ਤਾਂ ਇੰਜੋਏ ਕਰਦੀ ਜਾ ਰਹੀ ਹਾਂ ਅਤੇ ਨਾਲ ਦੀ ਨਾਲ ਸਾਰਿਆਂ ਨੂੰ ਕਹਿੰਦੀ ਵੀ ਜਾ ਰਹੀ ਹਾਂ ਕਿ ਇੰਜੋਏ ਕਰੋ, ਇੰਜੋਏ ਕਰੋ। ਸੋ ਮੈਂ ਆਪਣੀ ਡਿਊਟੀ ਪੂਰੀ ਕਰ ਰਹੀ ਹਾਂ। ਉਹ ਦੇਖੋ, ਮੇਰੇ ਮੰਮੀ ਵੀ ਉਹ ਪਹੁੰਚ, ਇਹਨਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਕਿਤੇ ਫੌੜੀ ਨਾ ਰਹਿ ਜਾਈਏ। ਇਹ ਹੈਗਾ ਪੇੜ ਬਹੁਤ ਸੋਹਣਾ ਹੈ ਪਲਾਹੀ ਦਾ, ਅਤੇ ਥੋੜ੍ਹਾ ਰਸਤਾ ਕਈ ਥਾਵਾਂ 'ਤੇ ਖਤਰਨਾਕ ਵੀ ਹੈ ਕਿ ਐਵੇਂ ਮਾੜਾ ਜਿਹਾ ਚੱਕਰ ਆਇਆ ਨਹੀਂ ਅਤੇ ਬੰਦਾ ਸਿੱਧਾ ਨੀਚੇ ਜਾਊਗਾ। ਸੋ ਧਿਆਨ ਦੇ ਨਾਲ ਤੁਰਨ ਦੀ ਜ਼ਰੂਰਤ। ਅਸੀਂ ਪਹੁੰਚ ਗਏ ਹਾਂ ਵਲੀ ਕੰਧਾਰੀ ਪੂਰੇ ਟੌਪ 'ਤੇ, ਸਾਹਮਣੇ ਮੇਨ ਗੇਟ ਦਿਖ ਰਿਹਾ। ਇੱਥੇ ਹੈਗਾ ਵਲੀ ਕੰਧਾਰੀ ਦਾ ਤਖਤ ਅਤੇ ਬਾਹਰ ਕਾਫੀ ਕੁਛ ਉਰਦੂ ਦੇ ਵਿੱਚ ਆਇਤਾਂ ਲਿਖੀਆਂ ਹੋਈਆਂ, ਜਿਹਦਾ ਮੈਨੂੰ ਤਾਂ ਕੁਛ ਸਮਝ ਨਹੀਂ ਲੱਗ ਰਿਹਾ। ਵਲੀ ਕੰਧਾਰੀ ਉਹ ਫਕੀਰ ਸੀਗਾ, ਜਦੋਂ ਮਰਦਾਨਾ ਜੀ ਨੂੰ ਪਿਆਸ ਲੱਗਦੀ ਹੈ ਤਾਂ ਗੁਰੂ ਨਾਨਕ ਦੇਵ ਜੀ ਦੇ ਕਹਿਣ 'ਤੇ ਉਹ ਵਲੀ ਕੰਧਾਰੀ ਦੇ ਕੋਲ ਪਾਣੀ ਮੰਗਣ ਆਉਂਦੇ ਆ ਅਤੇ ਉਹ ਪੁੱਛਦਾ ਹੈ ਕਿ ਤੂੰ ਹੈ ਕੌਣ? ਤਾਂ ਮਰਦਾਨਾ ਜੀ ਦੱਸਦੇ ਆ ਕਿ ਮੈਂ ਗੁਰੂ ਨਾਨਕ ਪੀਰ ਦਾ ਸਾਥੀ ਹਾਂ, ਉਹਨਾਂ ਦਾ ਸੇਵਕ ਹਾਂ। ਤਾਂ ਉਹ ਕਹਿੰਦਾ ਹੈ ਕਿ ਤੇਰੇ ਪੀਰ ਦੇ ਵਿੱਚ ਇੰਨੀ ਵੀ ਸ਼ਕਤੀ ਨਹੀਂ ਕਿ ਤੈਨੂੰ ਪਾਣੀ ਦੇ ਸਕਣ। ਤਾਂ ਇਸ ਤਰ੍ਹਾਂ ਵਾਦ ਵਿਵਾਦ ਹੁੰਦਾ ਹੈ ਅਤੇ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਪਤਾ ਲੱਗਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਇੱਕ ਪੱਥਰ ਪੱਟਣ ਦੇ ਲਈ ਕਹਿੰਦੇ ਆ। ਜਦੋਂ ਉਹਨੂੰ ਖੋਦ ਕੇ ਪੱਟ ਦਿੰਦੇ ਆ ਤਾਂ ਉਹਦੇ ਨੀਚਿਓਂ ਜਿਹੜਾ ਪਾਣੀ ਦਾ ਝਰਨਾ ਵਗਣਾ ਸ਼ੁਰੂ ਹੋ ਜਾਂਦਾ। ਪਰ ਜਦੋਂ ਉੱਪਰ ਉਹ ਜਿਹੜਾ ਫਕੀਰ ਵਲੀ ਕੰਧਾਰੀ ਹੈ, ਉਹ ਆਪਣਾ ਜਿਹੜਾ ਉਹਦਾ ਪਾਣੀ ਦਾ ਖੂਹ ਹੈ ਉਹ ਦੇਖਦਾ ਤਾਂ ਉਹ ਸੁੱਕ ਚੁੱਕਾ ਹੁੰਦਾ ਅਤੇ ਨੀਚੇ ਪੂਰਾ ਚਸ਼ਮਾ ਚੱਲ ਰਿਹਾ ਹੁੰਦਾ ਪਾਣੀ ਦਾ। ਤਾਂ ਉਹ ਗੁੱਸੇ ਦੇ ਵਿੱਚ ਆ ਕੇ ਉੱਪਰੋਂ ਪੱਥਰ ਨੀਚੇ ਰੋੜਦਾ ਹੈ, ਜਿਹਨੂੰ ਗੁਰੂ ਨਾਨਕ ਦੇਵ ਜੀ ਆਪਣੇ ਪੰਜੇ ਦੇ ਨਾਲ ਰੋਕ ਲੈਂਦੇ ਆ।
ਸਾਡੇ ਵਾਲੀਆਂ ਇਮੋਸ਼ਨਲ ਮਾਤਾਵਾਂ ਨੇ ਉੱਧਰ ਦੀ ਪੁਲਿਸ, ਉੱਧਰ ਦੇ ਕਮਾਂਡੋ ਸਾਰੇ ਆਪਣੇ ਪੁੱਤ ਬਣਾ ਲਏ ਆ। ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ। ਦੇਖੋ ਕਿੰਨੀ ਫੋਰਸ ਲੱਗੀ ਹੋਈ ਹੈ ਬੀਬੀਆਂ ਨੂੰ, ਬਜ਼ੁਰਗਾਂ ਨੂੰ ਸਹਾਰਾ ਦੇਣ ਦੇ ਲਈ, ਉਹਨਾਂ ਦੀ ਸਿਕਿਉਰਿਟੀ ਦੇ ਲਈ। ਲਓ ਜੀ, 2 ਰਾਤਾਂ ਅਸੀਂ ਹਸਨ ਅਬਦਾਲ ਦੇ ਵਿੱਚ ਰਹਿ ਕੇ ਤੇ ਆਖਰੀ ਅਰਦਾਸ ਅਸੀਂ ਇੱਥੇ ਕਰ ਲਈ ਹੈ ਤੇ ਹੁਣ ਅਸੀਂ ਵਾਪਸੀ ਦੇ ਲਈ ਤਿਆਰ ਹੋ ਚੁੱਕੇ ਹਾਂ। ਅਸੀਂ ਗੁਰਦੁਆਰਾ ਸਾਹਿਬ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਸਾਰੇ ਹੀ ਇਕੱਠੇ ਹੋ ਗਏ ਹਾਂ। ਸਾਰਿਆਂ ਨੇ ਆਪਣਾ ਆਪਣਾ ਸਮਾਨ ਚੁੱਕ ਲਿਆ ਤੇ ਇਸ ਤਰ੍ਹਾਂ ਆਪਾਂ ਜਾ ਰਹੇ ਹਾਂ ਵਾਪਸ, ਇਸ ਆਸ ਨਾਲ ਕਿ ਵਾਹਿਗੁਰੂ ਸਾਨੂੰ ਇੱਕ ਵਾਰ ਫਿਰ ਤੋਂ ਹਸਨ ਅਬਦਾਲ panja sahib ਦੇ ਦਰਸ਼ਨ ਬਖਸ਼ਣਗੇ। ਜਿਹੜੀਆਂ ਵੀ ਸੰਗਤਾਂ ਉੱਥੇ ਜਾਣ ਦੀ ਅਰਦਾਸ ਆਪਣੇ ਮਨ ਦੇ ਵਿੱਚ ਰੱਖਦੀਆਂ, ਅਸੀਂ ਉਹ ਵੀ ਬਾਬਾ ਜੀ ਨੂੰ ਕਹਿ ਕੇ ਚੱਲੇ ਹਾਂ ਕਿ ਸਭ ਦੀ ਸੁਣੋ, ਸਭ ਨੂੰ ਦਰਸ਼ਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। On the way to Nankana Sahib. Bye bye.